ਮੰਨ ਲਓ ਮਰੂਤੀ ਵਾਲਿਆਂ ਦੀ ਇੱਕ ਨਵੀਂ ਗੱਡੀ ਆਈ ਆ। ਅੱਜ ਤੁਹਾਨੂੰ ਨਾ ਉਹ ਗੱਡੀ ਦਾ ਰਿਵਿਊ ਦੇਣਾ, ਨਵੀਂ ਗੱਡੀ ਦਾ, ਬਿਲਕੁਲ ਨਵੀਂ ਗੱਡੀ ਆਈ ਆ, ਉਹ ਤੇ ਚੱਲਿਆ। ਤੇ ਵੱਡੀ ਗੱਲ ਪਤਾ ਨਹੀਂ ਤੁਹਾਨੂੰ ਦੱਸਾਂ ਕਿ ਕੰਪਨੀ ਵਾਲਿਆਂ ਨੇ ਸੱਦਿਆ। ਪ੍ਰੀਤ, ਆ ਸ਼ੀਸ਼ਾ ਲਾਈ, ਸ਼ੀਸ਼ਾ ਲਾਈ। ਇਹਦੀਆਂ ਬੈਟਰੀਆਂ ਕਿੱਥੇ ਆ?
ਹੈਗਾ।
ਗੱਡੀ 'ਚ
ਹੂੰ।
ਹੈਗੀਆਂ? ਚਾਹ ਨਹੀਂ ਤੁਹਾਨੂੰ ਕੰਪਨੀ ਦੀ ਵੀਡੀਓ ਕਰਨ ਚੱਲੇ ਆ।
ਆਜੋ ਆਜੋ, ਵੇਹਨੇ ਨਵੀਂ ਕਾਰ।
ਚਲੋ ਲੈ ਵੀ, ਨਵੀਂ ਕਾਰ ਦਾ ਰਿਵਿਊ ਕਰਨ ਚੱਲੇ ਆ ਅੱਜ ਅਸੀਂ, ਜਮਾਂ ਨਵੀਂ ਦਾ ਕੰਪਨੀ ਨੇ ਸੱਦਿਆ। ਵੱਡੀ ਗੱਲ ਆ ਪ੍ਰੀਤ, ਇਹ ਆਪਣੇ ਚੈਨਲ ਵਾਸਤੇ ਵੱਡੀ ਗੱਲ ਆ। ਤੇ ਚੈਨਲ ਬਣਾ ਲਿਆ ਇੱਕ ਆਪਾਂ Lopon wale. ਬਹੁਤ ਲੋਕਾਂ ਨੂੰ ਲੱਗਦਾ ਹੋਵੇ Lopon wale ਦੀਆਂ ਵੀਡੀਓ ਚੱਕ ਕੇ ਕੋਈ ਚੈਨਲ ਬਣਾਈ ਬੈਠਾ ਹਨਾ, ਉਹ ਤਾਂ ਨਹੀਂ ਸਬਸਕ੍ਰਾਈਬ ਕਰ ਰਹੇ।
ਸਾਡਾ ਹੀ ਹੈ ਜੀ, ਸਾਡੇ ਆਪਣੀ।
ਤੁਸੀਂ ਸਬਸਕ੍ਰਾਈਬ ਕਰ ਲਓ, ਉਹ ਆ ਲੋਕਾਂ ਦਾ ਚੈਨਲ ਆ।
ਆਜੋ।
ਆਜੋ। ਲੈ ਵੀ ਸੱਜਣੋ, ਆਪਾਂ ਫਰੀਦਕੋਟ ਆ ਗਏ। ਉਹ ਪ੍ਰੀਤ, ਲਿਆ ਵਿਖਾ ਤਾਂ ਸਹੀ, ਕਿਹੜੀ ਗੱਡੀ ਦੇਖਣ ਆਇਆ ਸੀ?
ਵਿਕਟੋਰੀਅਸ।
ਵਿਕਟੋਰੀਅਸ। ਇਹ ਚ ਇਹੋ ਜਿਹਾ ਕੀ ਆ ਯਾਰ ਪ੍ਰੀਤ?
ਬਾਹਲਾ ਕੁਛ ਆ ਵਿੱਚ ਚੱਲਦੇ।
ਹਾਂ, ਵਿੱਚ ਚੱਲ। ਕਹਿੰਦੇ ਯਾਰ ਇਹ ਤਾਂ ਡਿੱਗੀ ਜੀ ਤਿੰਨ ਚਾਰ ਫੰਕਸ਼ਨ ਠੋਕੇ ਪਏ ਵਿੱਚ, ਇਹਦੇ ਕੀ ਕੀ ਆ ਪ੍ਰੀਤ?
ਵਿੱਚ ਇਹਦੇ ਆਪਾਂ ਜੇ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਆ ਹਨਾ,
ਮੈਂ ਮਗਰਲੇ ਪਾਸੇ ਦੀ ਆਵਾਂ? ਮੈਂ ਮਗਰਲੇ ਪਾਸੇ ਦੀ ਆ ਗਿਆ ਤੇਰੇ। ਹਾਂ,
ਸਟਾਰਟ ਕਰ ਲਈਏ ਆਪਾਂ।
ਲੈ ਮਾੜਾ ਜਿਹਾ ਤੂੰ ਘਰ ਸੈੱਟ ਸੁੱਟ ਲੈ, ਸਟਾਰਟ ਹੋ ਗਈ। ਹਾਂ,
ਰੁਕ ਜਾ। ਆ ਦੇਖ, ਇੱਥੇ ਤੂੰ ਕਹਿੰਦੀ ਤੇਲ ਘੱਟ ਆ, ਨਾਲ ਦੀ ਨਾਲ ਨਕਸ਼ਾ ਵੀ ਲਾ ਸਕਦੀ ਆ ਕਹਿੰਦੀ ਮੈਂ
ਅੱਛਾ, ਵੀ ਮੈਂ ਨੈਵੀਗੇਸ਼ਨ ਲਾ ਕੇ ਤੁਹਾਨੂੰ ਮੈਂ ਪਹੁੰਚਦਾ ਕਰ ਦਿੰਨੀ ਆ ਵੀ ਭਾਈ ਤੁਸੀਂ ਪਹੁੰਚੋ ਤੇਲ ਤੇ।
ਸਿੱਧਾ ਪੰਪ।
ਹਾਂ
ਹਾਂ, ਆ ਮਾੜੀ ਹਵਾ ਘੱਟ ਕਰ ਲਈ।
ਹਾਂ, ਹਵਾ ਘੱਟ ਕਰ। ਹਾਂ,
ਇਹਦੇ ਵਿੱਚ ਆਪਾਂ ਜੇ ਇਹਦੇ ਮੀਨੂ ਚ ਆ ਜਾਈਏ, ਇਹ ਚ ਐਂਡਰੋਇਡ ਆਟੋ ਵੀ ਆ ਜਾਂਦਾ, ਐਪਲ ਕਾਰਪਲੇ ਵੀ ਆ ਗਿਆ, ਅਲੈਕਸਾ ਵੀ ਆ ਜਾਂਦੀ ਹੈ। ਅਲੈਕਸਾ ਤੋਂ ਕੁਛ ਪੁੱਛੀ ਜਾਓ, ਉਹਦੀ
ਉਸ ਅਲੈਕਸਾ ਦਾ ਨਾਂ ਲਿਆ ਤੇ ਅਲੈਕਸਾ ਬੋਲ ਪਈ, Alexa stop.
ਚੱਲ ਪੈਂਦੀ ਹੈ।
Alexa ਕਹਿੰਦੇ ਪੰਜਾਬੀ 'ਚ ਵੀ ਹੋ ਜਾਂਦੀ ਹੈ ਇਹ।
ਹਾਂ, ਲੈਂਗੁਏਜ ਇਹ 'ਚ ਕੋਈ ਸਿਲੈਕਟ ਕਰ ਲਓ। ਇਹਦੇ ਵਿੱਚ ਐਪਲੀਕੇਸ਼ਨਾਂ ਦੀ ਆਪਸ਼ਨ ਆ। ਇਹਦੇ ਵਿੱਚ ਆਪਾਂ ਐਪਲੀਕੇਸ਼ਨਾਂ ਮੰਨ ਕੇ ਚੱਲੋ WhatsApp download ਕਰਨਾ ਗਾ, YouTube download ਕਰਨਾ, ਇਹਦੇ ਵਿੱਚ ਹੀ ਹੋ ਜਾਊਗਾ ਇਨਬਿਲਟ।
ਅੱਛਾ,
ਇਹਦੇ ਵਿੱਚ Dolby system ਲੱਗਿਆ ਵਾ ਹਨਾ, ਆਡੀਓ।
ਉਹ ਜਿਹੜਾ ਸਿਨੇਮੇ ਚ ਹਵਾ ਆਉਂਦੀ, ਆਵਾਜ਼ ਆਉਂਦੀ ਹੁੰਦੀ ਚਾਰ ਚਪੇਰਿਓਂ।
ਹਾਂ, ਇਨਫਿਨਿਟੀ ਦੇ ਸਪੀਕਰ ਆ ਸਾਰੇ, ਇਹ 'ਚ ਸਬਵੂਫਰ ਵੀ ਇਹਦੇ ਵਿੱਚ ਹੀ ਆ। ਮੀਡੀਆ ਕੰਟਰੋਲ ਆ ਗਏ ਆ, ਆਪਾਂ ਨੂੰ ਫੋਨ ਦੇ ਕੰਟਰੋਲਸ ਆ ਗਏ, ਇਹਦੇ ਵਿੱਚ ਸੈਟਿੰਗਸ ਆ ਗਿਆ।
ਹੂੰ ਹੂੰ
ਇਹਦੇ ਵਿੱਚ ਜਿਹੜੀਆਂ ਐਂਬੀਐਂਟ ਲਾਈਟ ਨਹੀਂ ਹੁੰਦੀਆਂ, ਆਹ ਰੰਗ ਬਰੰਗਾ ਲਾਈਟਾਂ ਆਈਆਂ, ਉਹ ਕਹਿੰਦੇ ਵਾਹਵਾ ਰੰਗਾਂ ਦੀਆਂ ਹੋ ਜਾਂਦੀਆਂ ਉਹਦੇ, ਵਾਹਵਾ ਰੰਗ ਆ।
ਲਾਈਟਾਂ, ਹਾਂ, ਉਹ 65 ਰੰਗ ਆ ਵੀ ਜਿਹੜਾ ਰੰਗ ਸਿਲੈਕਟ ਕਰ ਲਿਆ ਉਹ ਰੰਗ ਇਹ ਤੇ ਹੋ ਜਾਊਗਾ।
ਹਾਂਜੀ, ਤੇ ਇਦੂ ਗਾਹਾਂ ਆ ਗਿਆ ਆਪਣੇ ਕੋਲ ਕਲਾਈਮੇਟ ਕੰਟਰੋਲ।
ਹੂੰ
ਇਹ ਕਲਾਈਮੇਟ ਕੰਟਰੋਲ ਆਪਾਂ ਜਿਹੜੇ ਆਹ ਵਾਲੇ ਫੰਕਸ਼ਨ ਆ, ਇਹ ਉੱਤੇ ਵੀ ਲਿਜਾ ਸਕਦੇ ਹਾਂ, ਪੱਖਾ ਘੱਟ ਵੱਧ ਕਰਨਾ, ਠੰਡ ਘੱਟ ਵੱਧ ਕਰਨੀ ਆ। ਤੇ ਨਾਲ ਹੀ ਜਿਹੜਾ ਏਅਰ ਪਿਉਰੀਫਾਈ, ਵੀ ਜਿਵੇਂ ਪੋਲਿਊਸ਼ਨ ਵਾਲੇ ਦਿਨਾਂ ਦੇ ਵਿੱਚ,
ਹੂੰ ਅੱਛਾ ਬਈ ਹਵਾ ਸਾਨੂੰ ਪਿਊਰੀਫਾਈ ਕਰਕੇ ਦੇਊਗਾ ਇਹ।
ਹਾਂ, ਇਹਦੇ ਵਿੱਚ ਫਿਲਟਰ ਫੁਲਟਰ ਜਿਹਾ ਲੱਗਿਆ ਹੋਇਆ ਹੋਊਗਾ ਵੀ ਉਹ ਚੇਂਜ ਹੋ ਜਾ ਕਰੂਗਾ ਤੇ ਉਹਦੇ ਨਾਲ ਇਹ ਆਪਣੀ ਹਵਾ ਵੀ ਆਪਾਂ ਨੂੰ ਇਹ ਪਿਓਰ ਕਰਕੇ ਦੇਊਗਾ।
ਹੂੰ ਹੂੰ
ਉਦੋਂ ਗਾਹਾਂ ਇਹਦੇ ਵਿੱਚ ਆਪਣਾ ਸਭ ਤੋਂ ਘੈਂਟ 360 ਡਿਗਰੀ ਕੈਮਰਾ ਆ ਗਿਆ। ਇਹਨੂੰ ਆਪਾਂ ਔਨ ਕਰ ਲੈਂਦੇ ਹਾਂ।
ਹੂੰ
ਆਹ ਦੇਖ ਚਾਚਾ ਜੀ, ਮੂਹਰਲਾ ਫਰੰਟ ਵਾਲਾ ਵਿਊ ਵੀ ਆ ਗਿਆ।
ਹਾਂ,
ਜੇ ਆਪਾਂ ਇੱਥੋਂ ਵਿਊ ਚੇਂਜ ਕਰਨਾ ਗਾ, ਕੱਲਾ ਫਰੰਟ ਵਾਲਾ ਕਰਨਾ, ਉਹ ਵੀ ਕਰ ਸਕਦੇ ਹਾਂ। ਫਰੰਟ ਵਾਲੇ ਦੇ ਨਾਲ ਪਰਲਾ ਸਾਈਡ ਵਾਲਾ, ਉਹ ਵੀ ਕਰ ਸਕਦੇ ਆ।
ਹਾਂ,
ਇੱਧਰਲਾ ਤਾਂ ਆਪਾਂ ਦੇਖ ਹੀ ਲੈਣਾ, ਤੇ ਜੇ ਆਪਾਂ ਦੋਨੇ ਸਾਈਡਾਂ ਵਾਲੇ ਤੇ 360 ਕਰਨਾਗਾ ਉਹ ਵੀ ਕਰ ਸਕਦੇ ਆ। ਤੇ ਇੱਕ ਜਿਹੜਾ ਤੂੰ ਖੂੰਜਾ ਸਿਲੈਕਟ ਕਰੇ,
ਇਹ ਜਿੱਧਰੋਂ ਵੀ ਗੱਡੀ ਬੈਕ ਬੂਕ ਲਾਉਣੀ ਆ, ਕੋਈ ਗੱਲਬਾਤ ਉਧਰੋਂ ਹੀ।
ਉਧਰੋਂ ਹੀ, ਉਧਰੋਂ ਹੀ, ਉਧਰੋਂ ਹੀ। ਫਿਰ ਆਪਾਂ ਇਹਦੇ ਇੱਥੋਂ ਥੱਲੇ ਆ ਜਾਂਦੇ ਆ। ਇੱਥੇ ਆਪਾਂ ਨੂੰ ਵਾਇਰਲੈਸ ਆਪਾਂ ਨੂੰ ਚਾਰਜਰ ਮਿਲ ਜਾਂਦਾ।
ਹਾਂ।
ਉਦੋਂ ਥੱਲੇ ਆਪਾਂ ਨੂੰ ਸੀ ਪੋਰਟ ਵਾਲੇ ਆਪਾਂ ਨੂੰ ਚਾਰਜਰ ਮਿਲ ਜਾਂਦੇ ਆ, ਉਹ ਮਿਲ ਜਾਂਦੇ ਆ।
ਹੂੰ
ਉਹ ਆਟੋਮੈਟਿਕ ਆਪਾਂ ਨੂੰ ਗੇਅਰ ਬਾਕਸ ਮਿਲ ਗਿਆ ਹਨਾ, 5 ਗੇਅਰ ਆ ਮੈਨੂੰ ਲੱਗਦਾ ਇਹਦੇ।
ਹੂੰ ਹੂੰ।
ਤੇ ਆਹ ਆਪਾਂ ਨੂੰ ਸੀਟਾਂ ਮਿਲ ਗਈਆਂ ਹਵਾ ਵਾਲੀਆਂ,
ਅੱਛਾ, ਦੋਨਾਂ ਸੀਟਾਂ ਨੂੰ ਵੈਂਟੀਲੇਸ਼ਨ ਦੇਊਗਾ ਮੂਹਰਲਿਆਂ ਨੂੰ।
ਵੈਂਟੀਲੇਸ਼ਨ ਵਾਲੀਆਂ ਸੀਟਾਂ ਮਿਲ ਗਈਆਂ ਆਪਾਂ ਨੂੰ। ਇਹ ਸੀਟ ਆ ਜਿਹੜੀ ਆਹ ਆ ਗਈ ਹੈ ਨਾ, ਇਹ ਤਾਂ ਇਲੈਕਟ੍ਰੋਨਿਕ ਆ, ਐਡਜਸਟਮੈਂਟ ਵੀ ਇਹਦੀ।
ਹੂੰ। ਅੱਛਾ, ਇੱਕ ਮਿੰਟ, ਮੈਂ ਆਵਾਂ ਇੱਧਰਲੇ ਪਾਸੇ।
ਹਾਂਜੀ ਬਾਜੀ, ਐਡਜਸਟਮੈਂਟ ਵੀ ਇਹਦੀ ਇਲੈਕਟ੍ਰੀਕਲ ਆ।
ਅੱਛਾ, ਆਹ ਸੀਟਾਂ ਵੀ ਐਡਜਸਟ ਆ ਜਿਹੜੀਆਂ ਉਹ।
ਤੇ ਆਹ ਸਟੀਅਰਿੰਗ ਕੰਟਰੋਲ ਤੇ ਆ ਜਾਈਏ ਹਨਾ, ਆਪਾਂ ਨੂੰ ਕਰੂਜ਼ ਕੰਟਰੋਲ ਵੀ ਮਿਲ ਜਾਂਦਾ, ਉਹਨੂੰ ਕਰੂਜ਼ ਨੂੰ ਸੈੱਟ ਕਿਵੇਂ ਕਰਨਾ ਉਹ ਵੀ ਮਿਲ ਜਾਂਦਾ।
ਹਾਂ।
ਜਿਹੜਾ ਲਾਈਨ ਅਸਿਸਟ ਵੀ ਲਾਈਨ ਦੇ ਵਿੱਚ ਹੀ ਚੱਲੇ, ਵੀ ਆਪਦੀ ਆਪ
ਅੱਛਾ, ਗੱਡੀ ਹਾਂ ਉਹ ਲਾਈਨ ਦੇ ਵਿੱਚ ਬਾਹਰ ਨਾ ਨਿਕਲੇ, ਹਾਂ।
ਬਾਹਰ ਨਾ ਨਿਕਲੇ। ਤੇ ਇੱਕ ਗੱਡੀ ਨੂੰ ਸੈਂਸ ਕਰ ਲਏ ਵੀ ਆਪਾਂ ਇੱਥੇ ਸੈੱਟ ਕਰ ਸਕਦੇ ਹਾਂ ਵੀ ਗੱਡੀ ਤੋਂ ਆਪਾਂ 20 ਮੀਟਰ ਦੂਰ ਵੀ ਗੱਡੀ ਮੂਹਰਲੀ 90 ਤੇ ਜਾਂਦੀ ਆ, ਆਪਾਂ 100 ਤੇ ਜਾਂਦੇ ਹੋਏ ਹਨਾ, ਇਹਨੇ 20 ਮੀਟਰ ਦੂਰ ਆਪ ਹੀ 90 ਤੇ ਹੋ ਜਾਣਾ।
ਹੂੰ ਹੂੰ। ਅੱਛਾ,
ਹਾਂ, ਤੇ ਇਹ ਮਿਲ ਜਾਂਦੇ ਆਪਾਂ ਨੂੰ ਪੈਡਲ।
ਜਦੋਂ ਉਹ ਗੱਡੀ ਪਾਸੇ ਹੋ ਗਈ ਉਦੋਂ ਇਹਨੇ ਆਪਦੀ ਆਪ ਚੱਲ ਪੈਣਾ।
ਸਟੀਅਰਿੰਗ ਤੇ ਆਪਾਂ ਨੂੰ ਨਾਲ ਹੀ ਆਪਾਂ ਨੂੰ ਆਹਦੇ ਪੈਡਲ ਸ਼ਿਫਟਰ ਮਿਲ ਜਾਂਦੇ ਆ। ਜੇ ਆਪਾਂ ਗਾਣੇ ਆਵਾਜ਼ ਵੱਧ ਘੱਟ ਕਰਨੀ ਆ ਜਾਂ ਮੀਡੀਆ ਕੰਟਰੋਲ ਆ, ਉਹ ਸਾਰੇ ਇੱਧਰਲੇ ਪਾਸੇ ਆ ਗਏ। ਆਹ ਕਰੂਜ਼ ਦੇ ਸਾਰੇ ਬਟਨ ਆ ਗਏ ਇੱਥੇ ਹਨਾ।
ਹੂੰ
ਆਪਾਂ ਨੂੰ ਪਾਵਰਾਂ ਆਫ ਕਰਨੀ ਆ ਆਪਣੇ, ਆਹ ਪਾਰਕਿੰਗ ਸੈਂਸਰ ਔਨ ਆਫ ਕਰਨੇ ਆ, ਆਹ ਕੈਮਰਾ ਵਿਊ ਚੇਂਜ ਕਰਨਾਗਾ।
ਹੂੰ।
ਤੇ ਇੱਕ ਜਿਹੜਾ ਆਹ ਚਾਚੂ ਸ਼ੀਸ਼ਾ ਜਿਹਾ,
ਆਹੋ, ਇਹ ਕਾਹਦੇ ਵਾਸਤੇ ਹਵਾ ਹੁਵਾ ਪੈਣ ਤੋਂ ਆ?
ਇਹ ਹਵਾ ਪੈਣ ਤੋਂ ਨਹੀਂ, ਇਹਦੇ ਵਿੱਚ ਇਹਨੂੰ ਮੈਂ ਤਾਂ ਨਾ ਆਪਾਂ ਆਹ ਸੀ ਅਸੀਂ ਦਿਸੂਗਾ ਵਿੱਚ ਦੀ, ਉਹ ਸੀ ਉਹ ਦੀਂਦੇ ਆ ਨਾ ਅੱਖਰ ਜੇ ਜਗੀ ਜਾਂਦੇ ਆ। ਇਹਨੂੰ ਆਪਾਂ ਇਹ ਹੈਡਸ ਅਪ ਡਿਸਪਲੇ ਹੁੰਦੀ ਆ, ਇਹਦੀ ਆਪਾਂ ਪੋਜੀਸ਼ਨ ਆਦੇ ਤਾਂ ਠਾਂ ਕਰਨੀ ਆ ਜਿੰਨੀ ਮਰਜ਼ੀ ਵੀ ਆਪਦੀ ਕੱਦ ਦੇ ਹਿਸਾਬ ਨਾਲ ਉਵੇਂ ਵੀ ਕਰ ਸਕਦੇ ਆ।
ਹਾਂ ਹਾਂ। ਹੂੰ। ਮੈਂ ਸਮਝ ਗਿਆ ਵੀ ਜਿਹੜਾ ਆਹ ਮੀਟਰ ਆ ਉਹ ਤਾਂ ਆ ਜਾਊਗਾ।
ਉਹ ਤਾਂ ਆ ਜਾਊਗਾ। ਮੰਨ ਕੇ ਚੱਲੋ ਆਪਾਂ ਹੁਣ ਸਾਹਮਣੇ ਦੇਖ ਕੇ ਗੱਡੀ ਚਲਾਉਂਦੇ ਹੁੰਦੇ ਆ ਨਾ, ਵੀ ਸਪੀਡ ਆ ਗਈ, RPM ਆ ਗਏ, ਗੱਡੀ ਗਰਮ ਠੰਡੀ ਆ, ਉਹ ਜਿਹੜੇ ਮੇਨਲੀ ਫੀਚਰ ਆ ਉਹ ਆ ਜਾਂਦੇ ਆ।
ਹੂੰ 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 ਹੂੰ
ਫਿਰ ਉਦੋਂ ਗਾਹਾਂ ਆਪਣੇ ਸਟੀਅਰਿੰਗ ਜਿਹੜਾ ਐਡਜਸਟਮੈਂਟ ਆ ਉਹ ਆਏਂ ਆਏਂ ਵੀ ਹੋ ਜਾਂਦੀ ਆ, ਤੇ ਇਹ ਖੁੱਲਦਾ ਆ ਸੀ ਲੈ
ਹੂੰ। ਉਹ ਸੇ ਉਹ ਸੇ
ਆਏਂ ਵੀ ਹੋ ਜਾਂਦਾ, ਤਾਂ ਠਾਂ ਵੀ ਹੋ ਜਾਂਦਾ, ਆਏਂ ਵੀ।
ਊਂ ਹੀ ਨਾ ਖਿੱਚ ਲਈ ਕਿਤੇ। ਇਹ ਹੁੰਦਾ ਫੰਕਸ਼ਨ ਹੀ ਆ ਉਹ।
ਫੰਕਸ਼ਨ ਹੀ ਆ। ਇਹਦੇ ਜਿਹੜੇ ਸੀਸੇ ਜਿਹੇ ਉਹ ਵੀ ਐਂ ਕੰਨ ਜਿਹੇ ਇਕੱਠੇ ਕਰ ਲੈਂਦੀ ਆ।
ਉਹ ਸੇ ਬਟਨ ਤੋਂ ਹੀ।
ਇਹ ਆਪਾਂ ਨੂੰ ਤਿੰਨ ਇੰਜਨ ਆਪਸ਼ਨ 'ਚ ਮਿਲ ਜਾਂਦੀ ਹੈ, ਇੱਕ CNG, ਇੱਕ ਪੈਟਰੋਲ ਤੇ ਇੱਕ ਪੈਟਰੋਲ ਹਾਈਬ੍ਰਿਡ। ਤੇ ਮੈਨੂੰ ਲੱਗਦਾ 10.5 ਲੱਖ ਤੋਂ ਸ਼ੁਰੂ ਹੋ ਜਾਂਦੀ ਹੈ,
ਹਾਂ, 10, 10.5 ਤੋਂ ਸ਼ੁਰੂ ਹੁੰਦੀ ਆ ਤੇ ਲਾਸਟ ਕਹਿੰਦੇ ਇਹਦਾ ਪ੍ਰਾਈਸ 19,98,000, 19,98,000।
1990, 19,98,000। ਤੇ ਸਨਰੂਫ, ਜਿਹੜੇ ਬੇਸਿਕ ਫੀਚਰ ਆ ਗਏ ਹਨਾ, ਸਨਰੂਫ ਆ ਗਈ, ਤੇ ਜਿੰਨੇ ਵੀ ਬੇਸਿਕ ਫੀਚਰ ਆ ਉਹ ਇਹਦੇ ਵਿੱਚ ਹੈਗੇ ਹੀ ਆ, ਸਾਰੇ ਹੀ ਆ। ਜਿਹੜੀ ਇਹਦੀ ਆਪਣੀ ਡਿੱਗੀ ਵਾਲਾ ਫੀਚਰ ਹੈਗਾ
ਆ ਜਾ ਡਿੱਗੀ ਵਾਲਾ ਦਿਖਾ ਖਾ, ਡਿੱਗੀ ਚ ਕੀ ਆ? ਓਏ ਇੱਕ ਆਹ ਦਿਖਾ ਸ਼ੀਸ਼ਾ ਕਿੱਡਾ।
ਆ ਮਗਰਲੇ ਆ ਸਪੇਸ ਕਿੰਨੀ ਆ, ਇਹ ਤੇ ਜਿਵੇਂ ਮਰਜ਼ੀ ਲਟਕੇ ਪੈ ਜਾਓ।
ਹਾਂ, ਇਹ ਸੀਟਾਂ ਮੂਹਰ ਨੂੰ ਡਿੱਗ ਵੀ ਪੈਂਦੀਆਂ ਨਾ, ਜੇ ਮੂਹਰ ਨੂੰ ਸੱਟ ਕੇ ਆਪਾਂ ਡਿੱਗੀ ਹਾਂ, ਬੈੱਡ ਵੀ ਬਣ ਜਾਂਦਾ।
ਬੈੱਡ ਬਣਾਉਣਾ।
ਤੇ ਇੱਕ
ਲੈ ਡਿੱਗੀ 'ਚ ਕੀ ਫੰਕਸ਼ਨ ਇਹੋ ਜਿਹਾ ਪਾਤਾ ਇਹਨਾਂ ਨੇ?
ਡਿੱਗੀ ਜਿਵੇਂ ਫੋਰਚੂਨਰ ਦੀ ਨਹੀਂ ਖੁੱਲਦੀ ਹੁੰਦੀ ਐਂ ਬਟਨ ਨੱਪ ਕੇ ਐਂ ਖੁੱਲ ਜਾਂਦੀ।
ਹਾਂ, ਅੱਛਾ, ਡਿੱਗੀ ਐਂ ਖੁੱਲਦੀ ਆ, ਤੇ ਐਂ ਤਾਂ ਕਈਆਂ ਦੀ ਲੱਤ ਜੀ ਨਾਲ ਖੁੱਲਦੀ ਹੁੰਦੀ, ਇਹਦੀ ਲੱਤ ਜੀ ਨਾਲ ਖੁੱਲ ਜੂ।
ਇਹਦੀ ਖੁੱਲਦੀ ਆ, ਆਪਾਂ ਨੂੰ ਬੰਦ ਕਰ ਲੈਂਦੇ ਆ।
ਆਹ ਤਾਂ ਦੋ ਫੀਚਰ ਤਾਂ ਆਹ ਹੋ ਗਏ, ਇੱਕ ਤਾਂ ਤੇਰੇ ਹੱਥੋਂ ਖੁੱਲਦੀ ਹੋ ਗਈ, ਇੱਕ ਉਹ ਤੋਂ ਹੋ ਗਈ, ਇਹ ਦੋ ਹੋ ਗਏ।
ਇੱਕ ਇੱਧਰ ਖੁੱਲਦੀ ਹੋ ਗਈ, ਦੋ ਹੋ ਗਏ, ਇੱਕ ਇਹ 'ਚ ਹੋਰ ਆ।
ਹਾਂ, ਹੋਰ ਕੀ ਹੋ ਗਿਆ ਇਹਦਾ?
ਇਹ
ਨਹੀਂ, ਐ ਨਹੀਂ ਖੁੱਲਣੀ ਇਹ ਪ੍ਰੀਤ, ਇਹ ਫੰਕਸ਼ਨ ਨਹੀਂ ਹੋਣਾ ਇਹ 'ਚ।
ਖੁੱਲੂਗੀ, ਖੁੱਲ ਗਈ, ਖੁੱਲ ਗਈ। ਇਹ ਕਿਹੜਾ ਅਲਰਟ ਕਰਦੀ ਵੀ ਪਿੱਛੇ ਹੋ ਜਾਓ।
ਨਹੀਂ, ਤੂੰ ਇਹ ਤੋਂ ਖੋਲੀ ਆ ਯਾਰ।
ਓਏ ਇੱਕ ਹੋਰ ਗੱਲ ਆ, ਓਏ ਇੰਡੀਕੇਟਰ ਨਾ ਇੰਡੀਕੇਟਰ ਦਿੰਦੀ ਆ ਵੀ ਪਿੱਛੇ ਹੋ ਜਾਓ।
ਹਾਂ, ਨਹੀਂ, ਇਹ ਤੋਂ ਖੋਲੀ ਆ ਤੂੰ। ਲੈ
ਨਹੀਂ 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 ਨਹੀਂ,
ਉਹ ਤੂੰ ਐਂ ਕਿਵੇਂ ਲੱਤ ਨਾ ਖੁੱਲ ਜੂ? ਮੈਂ ਇੱਧਰ ਚਾਬੀ ਹੁਣ ਆਹ ਪਾ ਲਈ, ਆਹ ਕਰਨੇ, ਤੂੰ ਫੜੀ ਚਾਬੀ, ਤੂੰ ਨਾ ਹੁਣ ਨੱਪਦੀਆਂ ਉਹਦੇ ਯਾਰ ਨੂੰ ਕਹਿਣ ਵਾਸਤੇ ਸਹੀ। ਲੈ ਹੁਣ ਲੱਤ ਨਾ ਕਰਕੇ ਦੇਖ,
ਇੱਕ ਗੱਲ ਹੋਰ ਨੋਟ ਕਰੀ, ਇਹ ਨਾ ਇੰਡੀਕੇਟਰ ਦਊਗੀ।
ਨਹੀਂ ਖੁੱਲਦੀ, ਐਵੇਂ ਮਾਰੀ ਜਾਂਦਾ।
ਅਨਲੌਕ ਕਰ।
ਓਏ ਬਾਈ ਨਾ, ਉਹ ਜਿਹੜੇ ਬੰਦੇ ਨੇ ਖੋਲਣੀ ਆ ਮੈਨੂੰ ਪਤਾ, ਉਹ ਕਹਿੰਦੇ ਤੁਹਾਡੇ ਕੋਲੇ ਚਾਬੀ ਤੁਹਾਡੇ ਕੋਲੇ ਹੋਣੀ ਚਾਹੀਦੀ, ਐਂ ਤਾਂ ਕੋਈ ਵੀ ਬਗਾਨਾ ਲੱਤ ਘੁਮਾ ਕੇ ਖੋਲ ਦੂ।
ਆਹੋ ਆ, ਅੱਜ ਮੈਂ ਅਨਲੌਕ ਕਰ ਲਈ, ਹੁਣ ਆਪਾਂ ਇਹਨੂੰ ਚੱਲ ਚਾਬੀ ਨੂੰ ਐ ਫੜ ਲੈਂਦੇ।
ਹਾਂ, ਹੁਣ ਖੁੱਲੂਗੀ।
ਉਹ ਦੇਖ ਇੰਡੀਕੇਟਰ ਦੇਣ ਲੱਗ ਗਈ ਨਾ, ਜਦੋਂ ਆਪਾਂ ਪਿੱਛੇ ਹੋਵਾਂਗੇ ਉਦੋਂ ਖੁੱਲੂਗੀ।
ਉਹ ਆਂਦੀ ਮੂੰਹ ਭੰਨ ਦੂੰ ਮੈਂ ਚਾਬੀ ਤਾਂ ਦੂਰ ਕਰ ਲਈ। ਅਸਲ ਦੇ ਵਿੱਚ ਇਹਦੇ ਫੰਕਸ਼ਨ ਇਹ ਆ, ਆ ਦੇਖ ਪਤਾ ਕੀ ਆ, ਉਹ ਕਹਿੰਦੇ ਵੀ ਚਾਬੀ ਤਾਂ ਬੰਦੇ ਦੇ ਕੋਲੇ ਹੋਵੇ, ਐਂ ਤਾਂ ਕੋਈ ਵੀ ਤੁਰਿਆ ਜਾਂਦਾ ਲੱਤ ਘੁਮਾ ਕੇ ਖੋਲ ਜੂ, ਕੁੱਤਾ ਹੀ ਲੰਘ ਗਿਆ ਤਾਂ ਖੋਲ ਦੂ, ਸੈਂਸਰ ਹੀ ਆ।
ਹੁਣ ਫੜ, ਹੁਣ ਬੰਦ ਕਰ ਇਹਨੂੰ।
ਸਹੀ ਗੱਲ ਆ।
ਹੈਂ, ਇਹ ਤਾਂ ਥੱਲੇ ਦੀ ਕੁੱਤਾ ਲੰਘ ਜੇ ਖੁੱਲ ਗਈ ਕੁੱਤਾ, ਐ ਨਹੀਂ ਨਾ, ਚਾਬੀ ਕੋਲੇ ਹੋਣੀ ਚਾਹੀਦੀ ਆ।
ਹਾਂ, ਇਹ 'ਚ 6-7 ਰੰਗ ਆਉਂਦੇ ਆ, ਰੰਗਾਂ 'ਚ ਵੀ 6-7 ਰੰਗ।
ਹੈਂ, ਰੰਗ ਵੀ ਬਹੁਤ ਆ। ਇੱਕ ਤੂੰ ਹੋਰ ਦੇਖ ਓਏ, ਛੱਤ ਇਹਦੀ ਕਾਲੇ ਰੰਗ ਦੀ ਕਰਤੀ।
ਹਾਂ, ਰੰਗ ਇੱਕ ਉਹ ਅੰਦਰ ਖੜਾ, ਉਹ ਬਹੁਤ ਸੋਹਣਾ ਹਰਾ ਜਿਹਾ, ਬੜਾ ਸੋਹਣਾ ਉਹ ਅੰਦਰਲਾ।
ਹੈਂ, ਚੱਲ ਖਾ ਦੇਖ ਗਏ ਅੰਦਰ, ਚੱਲ ਆ ਜਾ। ਆਹ ਦੇਖੋ ਫਰੀਦਕੋਟ ਵਾਲਿਆਂ ਕੋਲੇ ਆਏ ਆ। ਚੱਲ ਇੱਕ ਪ੍ਰੀਤ ਕਹਿੰਦਾ ਯਾਰ ਜਿਹੜੀ CNG ਵਾਲੀ ਆ ਉਹਦੇ ਵਿੱਚ ਪਤਾ ਹੀ ਨਹੀਂ ਲੱਗਦਾ CNG ਵਾਲੀ ਕਿੱਟ ਦਾ।
ਹਾਂ, ਉਹ ਹੈ ਇਹਦੇ
ਹੈਂ, ਆਹ ਦੇਖ ਯਾਰ ਗੱਡੀ ਦੀ ਦਹਿਸ਼ਤ ਦੇਖ ਯਾਰ, ਗੱਡੀ ਦੀ ਲੁੱਕ ਚੱਕ ਚੈੱਕ,
ਇਹ ਚਿੱਟੀ ਵਾਲੀ ਸੋਹਣੀ
ਬਾਹਲੀ ਤੱਕੜ ਗੱਡੀ ਆ ਯਾਰ, ਬਾਹਲੀ ਸਿਰਾ ਗੱਡੀ
ਆ। ਵਿਚਾਲੇ ਵਾਲਾ ਉਹਦਾ ਟੌਪ ਵੇਰੀਐਂਟ ਸੀ ਹਨਾ ਇਹ 'ਚ। ਆ ਵਿਚਾਲੇ ਵਾਲੇ 'ਚ ਵੀ ਮੀਟਰ ਮੂਟਰ ਦੇਖ ਕਿੰਨੇ ਸੋਹਣੇ
ਆ। ਇਹ ਨਹੀਂ, ਇਹ ਇਹਨਾਂ ਦਾ ਵਿਚਾਲੇ ਵਾਲਾ ਨਹੀਂ, ਇਹ ਇਹਨਾਂ ਦਾ ਸਭ ਤੋਂ ਥੱਲੇ ਵਾਲਾ ਮਾਡਲ ਆ। ਹਾਂ, ਇਹ ਸਭ ਤੋਂ ਬੇਸ ਮਾਡਲ ਆ। ਆਹ
ਆ। ਦੇਖ ਜੀ, ਇਹ CNG ਤੇ ਆ।
ਆਹ ਦੇਖ CNG ਵਾਲੀ, ਇਹਦੇ CNG ਦਾ ਢੋਲ ਜਿਹਾ ਦੇਖ ਕਿੱਥੇ ਫਿੱਟ ਕੀਤਾ।
ਆ ਪਿਆ।
ਆਹ ਦੇਖ ਲੈ,
ਇਹ ਪਹਿਲੀ ਗੱਡੀ ਕੋਈ ਕੱਢੀ ਇਹਨਾਂ ਨੇ ਜਿਹਦਾ ਐਂ ਰੱਖਿਆ ਹੈਗਾ।
ਹਾਂ ਤੂੰ ਦੇਖ ਲੈ CNG ਵਾਲਿਆਂ ਵਾਸਤੇ ਸਪੇਸ ਦੇਖ ਕਿੰਨੀ।
ਭਾਵੇਂ ਤਿੰਨ ਟੇਚੀ ਰੱਖ ਲਓ।
ਜਿਵੇਂ ਮਰਜ਼ੀ ਟੈਚੀ ਰੱਖ ਕੇ ਰੱਖ ਲੈ ਜਾ, ਕਿਉਂਕਿ ਕਿਰਤ ਵਾਲੇ ਬੰਦਿਆਂ ਨੇ ਵੀ ਲੈਣੀ ਹੁੰਦੀ ਹੈ ਕਈ ਵਾਰੀ ਗੱਡੀ। ਤੇ ਆਹ ਇਹਨਾਂ ਦਾ ਬੇਸ ਮਾਡਲ ਆ, ਬੇਸ ਮਾਡਲ 'ਚ ਵੀ ਆਹ ਪੁਸ਼ ਬਟਨ ਕਿੰਨੇ ਫੰਕਸ਼ਨ ਦਾ ਬੇਸ ਮਾਡਲ 'ਚ ਦੇ ਰਹੇ ਹੈਂ।
ਹਾਂ, ਕੀਲੈਸ ਐਂਟਰੀ ਆ। ਆਹ ਤੇ ਕੀਲੈਸ ਐਂਟਰੀ ਆ ਉਰੇ ਆ ਦੇਖੀ, ਆ ਦੇਖੀ ਆਟੋ, ਆਹ ਤਾਂ ਆਟੋ ਵਾਲਾ ਸ਼ੀਸ਼ਾ ਹੈਗਾ ਤਾਂ ਠਾਂ ਚੜਨ ਵਾਲਾ।
ਹਾਂ, ਆਹ ਦੇਖ ਲੈ, ਲੈ ਸਾਰਿਆਂ। ਹਾਂ ਲੈ, ਹਾਂ
ਊਂ ਵੀ ਕੀਲੈਸ ਐਂਟਰੀ ਆ, ਦੇਖ ਇਹਦੇ ਬਟਨ ਜਿਹਾ ਦਿੱਤਾ।
ਆਈਂ ਲੌਕ ਆ, ਆਈਂ ਅਨਲੌਕ ਆ। ਵੀ ਤੁਸੀਂ ਕੀ ਨਹੀਂ ਚੱਕਣੀ, ਬਸ ਜੇਬ 'ਚ ਪਾ ਕੇ ਉਹਨੂੰ ਤੁਰੇ ਜਾਓ।
ਤੇ ਲੁੱਕ ਚੈੱਕ ਕਰੋ ਯਾਰ, ਲੁੱਕ ਚੈੱਕ ਕਰੋ।
ਆਹ ਬਾਹਲੀ ਸਿਰਾ ਵਾਲਾ ਹੈ।
ਬਾਹਲੀ ਸਿਰਾ ਗੱਡੀ ਆ, ਨੈਕਸਟ ਲੈਵਲ ਆ ਯਾਰ, ਨੈਕਸਟ ਲੈਵਲ ਆ। ਮਤਲਬ ਆਪਾਂ ਇਹ ਕਹਿ ਸਕਦੇ ਮਰੂਤੀ ਵਾਲਿਆਂ ਨੇ ਹੁਣ ਤੱਕ ਇਸ ਸੈਗਮੈਂਟ ਦੀ ਸਭ ਤੋਂ ਸੁਪਰ ਫੀਚਰਡ ਗੱਡੀ ਕਰਤੀ ਹਨਾ ਓਏ ਕਰਨੇ, ਸਿਰਾ ਗੱਲਬਾਤ ਕਰਤੀ ਹੈ, ਨੈਕਸਟ ਲੈਵਲ ਹੋ ਗਿਆ ਕੰਮ।
ਟੋਰੀਅਸ।
ਉਹ ਤਾਂ ਰਾਜੂ ਵਾਂਗੂ ਕਹਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ, ਉਹ ਆਪਾਂ ਰਾਜੂ ਵਾਲੀ ਕੱਟ ਕੇ ਲਾ ਦੇਣੀ ਆ, ਮੇਰੇ ਕੋਲ ਹੀ ਪਈ ਆ ਉਹ ਪੱਕੀ।
ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਉਹ ਪੱਕੀ ਲਾ ਦੇਣੀ ਆ ਮਗਰ ਆਪਾਂ।
ਹਾਂ, ਉਹ ਮਗਰਲੇ ਪਾਸੇ ਪੱਕਾ ਹੀ ਲਾ ਦਿਆ ਕਰਗੇ ਹਨਾ। ਤੇ ਇੱਕ ਗੱਲ ਹੋਰ ਆ, ਉਹ ਫੇਰ ਦੱਸ ਦਈਏ ਵੀ ਉਹ ਚੈਨਲ ਨਾ ਬਾਈ ਕਿਸੇ ਨੇ ਸਾਡੀਆਂ ਵੀਡੀਓ ਚੱਕ ਕੇ ਨਹੀਂ ਬਣਾਇਆ, ਉਹ ਚੈਨਲ ਸਾਡਾ ਹੀ ਆ।
ਆਪਦਾ।
ਜਿਹੜੇ ਵੀ ਸੱਜਣ ਸਾਨੂੰ Lopon wale ਚੈਨਲ ਤੇ ਦੇਖ ਰਹੇ ਆ, ਉਹ ਸਾਨੂੰ ਸਬਸਕ੍ਰਾਈਬ ਕਰ ਸਕਦੇ ਆ, ਸਾਨੂੰ ਕੋਈ ਇਤਰਾਜ਼ ਨਹੀਂਗਾ, ਸਾਨੂੰ ਖੁਸ਼ੀ ਹੋ। ਲਵ ਜੂ ਆ। ਗੱਡੀ ਕਿਹੋ ਜਿਹੀ ਲੱਗੀ ਦੱਸਿਓ ਜੀ।